ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪ੍ਰਾਪਤ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਅਸੀਂ PAS November ਦੋ ਹਜ਼ਾਰ ਵੀਹ ਦੇ ਵਿੱਚ ਰਾਜਨੀਤੀ ਸ਼ਾਸਤਰ ਦਾ ਫਾਈਨਲ ਟੈਸਟ ਹੋ ਰਿਹਾ ਹੈ ਤੇ ਅਸੀਂ ਇਸ ਵੀਡੀਓ 'ਚ ਗਿਆਰ੍ਹਵੀਂ ਜਮਾਤ ਦੇ ਟੈਸਟ ਦੀ answer key ਡਿਸਕਸ ਕਰਾਂਗੇ। ਵੀਹ ਪ੍ਰਸ਼ਨ ਪੁੱਛੇ ਗਏ ਸਨ, ਉਹਨਾਂ ਵੀਹ ਪ੍ਰਸ਼ਨਾਂ ਦੇ ਸਹੀ ਉੱਤਰ ਕਿਹੜੇ ਹੈ, ਕਿਉਂਕਿ ਇਸ ਟੈਸਟ ਦਾ ਜਿਹੜਾ ਐਨਾਲਿਸਿਸ ਹੈ ਉਹ ਬਾਅਦ ਵਿੱਚ ਆਏਗਾ ਤੇ ਤੁਹਾਨੂੰ ਹੁਣ ਨੰਬਰ ਪਤਾ ਨਹੀਂ ਲੱਗ ਰਹੇ ਆ, ਤਾਂ ਤੁਸੀਂ ਕਿਹੜੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਠੀਕ ਦਿੱਤੇ ਆ ਤੇ ਕਿੰਨਾਂ ਦੇ ਗਲਤ ਦਿੱਤੇ ਆ, ਜਾਂ ਜਿਹੜੇ ਸਵਾਲ ਤੁਹਾਨੂੰ ਆਉਂਦੇ ਨਹੀਂ ਸੀ ਉਹਨਾਂ ਦਾ ਸਹੀ ਉੱਤਰ ਕੀ ਹੈ, ਤੁਹਾਨੂੰ ਉਹਨਾਂ ਵੀਹ ਪ੍ਰਸ਼ਨਾਂ ਦੇ ਉੱਤਰਾਂ ਬਾਰੇ ਪਤਾ ਲੱਗ ਜਾਵੇਗਾ। ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ ਇੱਕ, ਯੂਨਾਨੀ ਭਾਸ਼ਾ ਵਿੱਚ ਪੋਲਿਸ ਸ਼ਬਦ ਦਾ ਕੀ ਅਰਥ ਹੈ? ਤਾਂ ਚਾਰ ਆਪਸ਼ਨਾਂ ਹਨ, ਪਿੰਡ, ਸ਼ਹਿਰ, ਨਗਰ ਰਾਜ, ਉਪਰੋਕਤ ਸਾਰੇ। ਤਾਂ ਸਹੀ ਉੱਤਰ ਹੈ ਨਗਰ ਰਾਜ, ਈ ਈੜੀ ਜਿਹੜਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਦੋ, ਅੰਗਰੇਜ਼ੀ ਭਾਸ਼ਾ ਦੇ ਸ਼ਬਦ ਲਿਬਰਟੀ ਦਾ ਮੂਲ ਲਾਤੀਨੀ ਭਾਸ਼ਾ ਦਾ ਸ਼ਬਦ ਲਿਬਰ ਹੈ। ਠੀਕ, ਗਲਤ? ਉੱਤਰ ਹੈ ਜੀ ਠੀਕ। ਅੰਗਰੇਜ਼ੀ ਭਾਸ਼ਾ ਦਾ ਜਿਹੜਾ ਸ਼ਬਦ ਹੈ ਲਿਬਰਟੀ, ਜਿਹਨੂੰ ਪੰਜਾਬੀ 'ਚ ਸੁਤੰਤਰਤਾ ਕਹਿੰਦੇ ਆ, ਤਾਂ ਲਿਬਰਟੀ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਲਿਬਰ ਤੋਂ ਬਣਿਆ ਹੈ। ਅੱਗੇ ਆ ਗਿਆ ਜੀ ਪ੍ਰਸ਼ਨ ਨੰਬਰ ਤਿੰਨ, ਕਿਹੜੇ ਸ਼ਾਸਤਰ ਨੂੰ ਹੋਰ ਸ਼ਾਸਤਰਾਂ ਦੀ ਜਨਨੀ ਕਿਹਾ ਜਾਂਦਾ ਹੈ? ਇਤਿਹਾਸ, ਸਮਾਜ ਸ਼ਾਸਤਰ, ਅਰਥ ਸ਼ਾਸਤਰ, ਨੀਤੀ ਸ਼ਾਸਤਰ। ਤੇ ਸਹੀ ਉੱਤਰ ਹੈਗਾ ਜੀ ਐੜਾ, ਸਮਾਜ ਸ਼ਾਸਤਰ। ਸਮਾਜ ਸ਼ਾਸਤਰ ਨੂੰ, ਸੋਸ਼ੀਓਲੋਜੀ ਨੂੰ ਬਾਕੀ ਸਾਰੇ ਜਿਹੜੇ ਸੋਸ਼ਲ ਸਾਇੰਸਜ਼ ਨੇ ਉਹਨਾਂ ਦੀ ਮਦਰ ਕਿਹਾ ਜਾਂਦਾ ਹੈ, ਹੋਰ ਸਾਰੇ ਸ਼ਾਸਤਰਾਂ ਦੀ ਜਨਨੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਚਾਰ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ ਸੀ? ਛੱਬੀ ਜਨਵਰੀ ਉੱਨੀ ਸੌ ਉਣੰਜਾ, ਛੱਬੀ ਜਨਵਰੀ ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਅਠਤਾਲੀ, ਚੌਦਾਂ ਨਵੰਬਰ ਉੱਨੀ ਸੌ ਉਣੰਜਾ। ਜਿਹੜਾ ਭਾਰਤ ਦਾ ਸੰਵਿਧਾਨ ਸੀ ਇਹ ਲਾਗੂ ਕੀਤਾ ਗਿਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਪ੍ਰਸ਼ਨ ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸੰਵਿਧਾਨ ਦੀ ਬਿਆਲੀਵੀਂ ਸੋਧ ਦੁਆਰਾ ਪ੍ਰਸਤਾਵਨਾ ਵਿੱਚ ਸ਼ਾਮਲ ਕੀਤਾ ਗਿਆ ਹੈ? ਪ੍ਰਭੂਸੱਤਾ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ। ਤੇ ਸਹੀ ਉੱਤਰ ਹੈ ਜੀ ਐੜਾ, ਧਰਮ ਨਿਰਪੱਖ। ਇਹ ਸ਼ਬਦ ਸੰਵਿਧਾਨ ਦੇ ਬਿਆਲੀਵੀਂ ਸੋਧ ਦੁਆਰਾ ਪ੍ਰਸਤਾਵਨਾ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਪ੍ਰਸ਼ਨ ਨੰਬਰ ਛੇ, ਮੌਜੂਦਾ ਸਮੇਂ ਭਾਰਤੀ ਸੰਵਿਧਾਨ ਵਿੱਚ ਅੰਕਿਤ ਮੌਲਿਕ ਕਰਤੱਵਾਂ ਦੀ ਗਿਣਤੀ ਕਿੰਨੀ ਹੈ? ਦਸ, ਗਿਆਰਾਂ, ਬਾਰਾਂ ਜਾਂ ਤੇਰਾਂ? ਤੇ ਸਹੀ ਉੱਤਰ ਕੀ ਹੈ? ਗਿਆਰਾਂ। ਇਸ ਸਮੇਂ ਮੌਲਿਕ ਕਰਤੱਵ ਜਿਹੜੇ ਗਿਆਰਾਂ ਮੌਲਿਕ ਕਰਤੱਵ ਹੈ। ਦਸ ਮੌਲਿਕ ਕਰਤੱਵ ਉੱਨੀ ਸੌ ਛਿਹੱਤਰ ਦੇ ਵਿੱਚ ਚੁਤਾਲੀਵੀਂ ਸੋਧ ਦੁਆਰਾ ਜਿਹੜੇ ਸ਼ਾਮਲ ਕੀਤੇ ਗਏ ਸੀ ਅਤੇ ਗਿਆਰ੍ਹਵਾਂ ਮੌਲਿਕ ਅਧਿਕਾਰ ਆ ਜਿਹੜਾ ਉਹ ਛਿਆਸੀਵੀਂ ਸੋਧ ਦੁਆਰਾ ਦੋ ਹਜ਼ਾਰ ਦੋ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਪ੍ਰਸ਼ਨ ਨੰਬਰ ਸੱਤ, ਪ੍ਰਸਤਾਵਨਾ ਨੂੰ ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਬਿਲਕੁਲ ਠੀਕ ਹੈ ਜੀ। ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦੀ ਆਤਮਾ, ਭਾਰਤੀ ਸੰਵਿਧਾਨ ਦਾ ਝਰੋਖਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਅੱਠ, ਵਿਦੇਸ਼ੀਆਂ ਨੂੰ ਰਾਜਨੀਤਿਕ ਅਧਿਕਾਰ ਪ੍ਰਾਪਤ ਨਹੀਂ ਹੁੰਦੇ ਹਨ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਜਿਹੜੇ ਰਾਜਨੀਤਿਕ ਅਧਿਕਾਰ ਹੈ ਉਹ ਸਿਰਫ ਤਾਂ ਸਿਰਫ ਨਾਗਰਿਕਾਂ ਨੂੰ ਹੀ ਪ੍ਰਾਪਤ ਹੁੰਦੇ ਹੈ, ਵਿਦੇਸ਼ੀਆਂ ਨੂੰ ਇਹ ਅਧਿਕਾਰ ਪ੍ਰਾਪਤ ਨਹੀਂ ਹੁੰਦੇ। ਪ੍ਰਸ਼ਨ ਨੰਬਰ ਨੌ, ਮੌਲਿਕ ਅਧਿਕਾਰਾਂ ਵਿੱਚ ਸੋਧ ਕਰਨ ਦਾ ਅਧਿਕਾਰ ਕਿਸ ਕੋਲ ਹੈ? ਰਾਸ਼ਟਰਪਤੀ ਕੋਲ, ਸੰਸਦ ਕੋਲ, ਪ੍ਰਧਾਨ ਮੰਤਰੀ ਕੋਲ, ਸਰਵ ਉੱਚ ਅਦਾਲਤ ਕੋਲ। ਮੌਲਿਕ ਅਧਿਕਾਰਾਂ 'ਚ ਸੋਧ ਕਰਨ ਦਾ ਅਧਿਕਾਰ ਹੈਗਾ ਜੀ ਸੰਸਦ ਕੋਲ। ਐੜਾ ਆਪਸ਼ਨ ਬਿਲਕੁਲ ਠੀਕ ਉੱਤਰ ਹੈ। ਪ੍ਰਸ਼ਨ ਨੰਬਰ ਦਸ, ਸੁਤੰਤਰਤਾ ਅਤੇ ਸਮਾਨਤਾ, ਚਾਰ ਆਪਸ਼ਨਾਂ ਹਨ, ਵਾਕ ਪੂਰਾ ਕਰਨਾ ਹੈ। ਇੱਕ ਦੂਜੇ ਦੇ ਵਿਰੋਧੀ ਹਨ, ਵਿੱਚ ਕੋਈ ਸੰਬੰਧ ਨਹੀਂ ਹੈ, ਇੱਕ ਦੂਜੇ ਦੇ ਸਹਿਯੋਗੀ ਹਨ, ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਸਹੀ ਉੱਤਰ ਹੈਗਾ ਜੀ ਈੜੀ, ਇੱਕ ਦੂਜੇ ਦੇ ਸਹਿਯੋਗੀ ਹਨ। ਸੁਤੰਤਰਤਾ ਤੇ ਸਮਾਨਤਾ ਇੱਕ ਦੂਜੇ ਦੇ ਸਹਿਯੋਗੀ ਹਨ। ਅੱਗੇ ਆ ਗਿਆ ਜੀ ਪ੍ਰਸ਼ਨ ਨੰਬਰ ਗਿਆਰਾਂ, ਭਾਰਤ ਇੱਕ ਪੂਰਨ ਰਾਜ ਹੈ। ਠੀਕ, ਗਲਤ? ਉੱਤਰ ਹੈ ਜੀ ਠੀਕ। ਭਾਰਤ ਇੱਕ ਪੂਰਨ ਰਾਜ ਹੈ ਕਿਉਂਕਿ ਇੱਕ ਰਾਜ ਲਈ ਜਿਹੜੇ ਚਾਰ ਜ਼ਰੂਰੀ ਤੱਤ ਹੈ ਉਹ ਭਾਰਤ ਕੋਲ ਹਨ: ਜਨਸੰਖਿਆ, ਨਿਸ਼ਚਿਤ ਭੂਮੀ, ਸਰਕਾਰ ਤੇ ਪ੍ਰਭੂਸੱਤਾ। ਬਾਰ੍ਹਵਾਂ ਨੰਬਰ ਆ ਗਿਆ ਜੀ, ਮੌਲਿਕ ਕਰਤੱਵ ਨਿਆਂਯੋਗ ਨਹੀਂ ਹਨ। ਬਿਲਕੁਲ ਠੀਕ ਹੈ ਜੀ। ਮੌਲਿਕ ਕਰਤੱਵ ਜਿਹੜੇ ਜਸਟੀਫਾਈਬਲ ਨਹੀਂ ਹੈ, ਉਹ ਨਿਆਂਯੋਗ ਨਹੀਂ ਹੈ, ਅਰਥਾਤ ਮੌਲਿਕ ਕਰਤੱਵਾਂ ਨੂੰ ਲਾਗੂ ਕਰਾਉਣ ਦੇ ਲਈ ਅਦਾਲਤ ਵਿੱਚ ਨਹੀਂ ਜਾਇਆ ਜਾ ਸਕਦਾ। ਅੱਗੇ ਆ ਗਿਆ ਜੀ ਪ੍ਰਸ਼ਨ ਨੰਬਰ ਤੇਰਾਂ, ਪ੍ਰਭੂਸੱਤਾ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਇੱਕ ਪ੍ਰਕਾਰ ਦੀ, ਦੋ ਪ੍ਰਕਾਰ ਦੀ, ਤਿੰਨ ਪ੍ਰਕਾਰ ਦੀ, ਚਾਰ ਪ੍ਰਕਾਰ ਦੀ। ਤੇ ਸਹੀ ਉੱਤਰ ਹੈਗਾ ਜੀ ਐੜਾ, ਦੋ ਪ੍ਰਕਾਰ ਦੀ, ਅੰਦਰੂਨੀ ਪ੍ਰਭੂਸੱਤਾ ਅਤੇ ਬਾਹਰੀ ਪ੍ਰਭੂਸੱਤਾ। ਦੋ ਤਰ੍ਹਾਂ ਦੀ ਪ੍ਰਭੂਸੱਤਾ ਹੁੰਦੀ ਹੈ। ਤਾਂ ਐੜਾ ਆਪਸ਼ਨ ਜਿਹੜੀ ਬਿਲਕੁਲ ਠੀਕ ਉੱਤਰ ਹੈ। ਅੱਗੇ ਆ ਗਿਆ ਪ੍ਰਸ਼ਨ ਨੰਬਰ ਚੌਦਾਂ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਸਰੂਪ ਕਿਸ ਤਰ੍ਹਾਂ ਦਾ ਹੈ? ਸਕਾਰਾਤਮਕ, ਨਕਾਰਾਤਮਕ। ਤਾਂ ਜਿਹੜੇ ਡੀ ਪੀ ਐਸ ਪੀ ਹੈ, Directive Principle of State Policy, ਜਾਂ ਪੰਜਾਬੀ ਦੇ ਵਿੱਚ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਹੈ, ਜਿਹੜੇ ਸੰਵਿਧਾਨ ਦੇ ਭਾਗ ਚੌਥੇ ਸ਼ਾਮਲ ਕੀਤੇ ਗਏ ਆ, ਉਹ ਸਕਾਰਾਤਮਕ ਸਰੂਪ ਦੇ ਆ। ਅਰਥਾਤ ਇਹਨਾਂ ਵਿੱਚ ਇਹ ਨਹੀਂ ਕਿਹਾ ਗਿਆ ਕਿ ਕੀ ਨਹੀਂ ਕਰਨਾ, ਬਲਕਿ ਇਹ ਕਿਹਾ ਗਿਆ ਹੈ ਕਿ ਰਾਜ ਨੇ ਕੀ ਕੀ ਕਰਨਾ ਹੈ, ਤਾਂ ਮਤਲਬ ਸਕਾਰਾਤਮਕ ਹਨ। ਪੰਦਰਾਂ ਨੰਬਰ ਪ੍ਰਸ਼ਨ ਜੀ, ਇੱਕ ਵਿਦਿਆਰਥੀ ਦੇ ਰੂਪ ਵਿੱਚ ਰਾਜਨੀਤੀ ਸ਼ਾਸਤਰ ਦਾ ਅਧਿਐਨ ਤੁਹਾਨੂੰ ਰਾਜ ਬਾਰੇ ਗਿਆਨ ਦਿੰਦਾ ਹੈ, ਸਰਕਾਰ ਬਾਰੇ ਗਿਆਨ ਦਿੰਦਾ ਹੈ, ਰਾਜਨੀਤਿਕ ਜਾਗਰਤੀ ਪੈਦਾ ਕਰਦਾ ਹੈ, ਉਪਰੋਕਤ ਸਾਰੇ। ਤਾਂ ਜਿਹੜਾ ਸਹੀ ਉੱਤਰ ਹੈ ਜੀ, ਉਹ ਹੈ ਉਪਰੋਕਤ ਸਾਰੇ। ਜਿਹੜਾ ਵਿਦਿਆਰਥੀ ਹੈ, ਉਹ ਜਦੋਂ ਰਾਜਨੀਤੀ ਸ਼ਾਸਤਰ ਪੜ੍ਹਦਾ ਹੈ, ਉਹਦਾ ਅਧਿਐਨ ਕਰਦਾ ਹੈ, ਤਾਂ ਉਹਨੂੰ ਸਾਰੀਆਂ ਗੱਲਾਂ ਰਾਜ ਬਾਰੇ, ਸਰਕਾਰ ਬਾਰੇ, ਰਾਜਨੀਤਿਕ ਜਾਗਰਤੀ ਉਹਦੇ 'ਚ ਪੈਦਾ ਹੁੰਦੀ ਹੈ। ਪ੍ਰਸ਼ਨ ਨੰਬਰ ਸੋਲਾਂ, ਜੰਗਲਾਂ, ਝੀਲਾਂ, ਨਦੀਆਂ, ਜੰਗਲੀ ਜੀਵਨ ਅਤੇ ਕੁਦਰਤੀ ਵਾਤਾਵਰਨ ਦੀ ਰਾਖੀ ਕਰਨੀ ਸਾਡਾ ਮੌਲਿਕ ਕਰਤੱਵ ਹੈ। ਇੱਕ ਨਾਗਰਿਕ ਵਜੋਂ ਇਸ ਦੀ ਪੂਰਤੀ ਲਈ ਤੁਸੀਂ ਕੀ ਕਰੋਗੇ? ਚਾਰ ਆਪਸ਼ਨ ਹਨ। ਆਉਣ ਜਾਣ ਲਈ ਜਿੱਥੇ ਸੰਭਵ ਹੈ ਸਾਈਕਲ ਦਾ ਪ੍ਰਯੋਗ ਕਰਨਾ, ਨਹਿਰਾਂ ਆਦਿ ਵਿੱਚ ਕੂੜਾ ਕਰਕਟ ਅਤੇ ਸਮੱਗਰੀ ਨਾ ਵਹਾਉਣਾ, ਵੱਧ ਤੋਂ ਵੱਧ ਰੁੱਖ ਲਗਾਉਣਾ, ਉਪਰੋਕਤ ਸਾਰੇ। ਤਾਂ ਇਹਦਾ ਸਹੀ ਉੱਤਰ ਹੈ ਜੀ ਸੱਸਾ, ਉਪਰੋਕਤ ਸਾਰੇ। ਉਪਰੋਕਤ ਸਾਰੀਆਂ ਗੱਲਾਂ ਹੀ ਜੰਗਲਾਂ, ਝੀਲਾਂ, ਨਦੀਆਂ, ਜੰਗਲੀ ਜੀਵਨ ਅਤੇ ਕੁਦਰਤੀ ਵਾਤਾਵਰਨ ਦੀ ਰਾਖੀ ਦੇ ਲਈ ਜ਼ਰੂਰੀ ਹਨ ਜਾਂ ਉਹਦੇ 'ਚ ਜਿਹੜਾ ਹੈ ਸਹਿਯੋਗ ਕਰਦੀਆਂ ਹਨ। ਪ੍ਰਸ਼ਨ ਨੰਬਰ ਸਤਾਰਾਂ, ਤੁਸੀਂ ਕਿਸੇ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਕਿਹੜੇ ਸਾਧਨ ਕਾਨੂੰਨੀ ਤੌਰ ਤੇ ਅਪਣਾ ਸਕਦੇ ਹੋ? ਲੰਬਾ ਨਿਵਾਸ, ਵਿਆਹ, ਪ੍ਰਾਰਥਨਾ ਪੱਤਰ ਦੁਆਰਾ, ਉਪਰੋਕਤ ਸਾਰੇ। ਇਹ ਡੀ ਆਪਸ਼ਨ ਹੈ। ਤਾਂ ਉਪਰੋਕਤ ਸਾਰੇ, ਜਿਹੜਾ ਸੱਸਾ ਜਾਂ ਡੀ ਆਪਸ਼ਨ ਉਹ ਬਿਲਕੁਲ ਸਹੀ ਹੈ ਜੀ। ਉਪਰੋਕਤ ਸਾਰੇ, ਇਹਨਾਂ ਵਿੱਚੋਂ ਕਿਸੇ ਰਾਹੀਂ ਵੀ ਜਿਹੜਾ ਹੈ ਇੱਕ ਵਿਅਕਤੀ ਹੈ ਜਿਹੜਾ ਉਹ ਦੂਸਰੇ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰ ਸਕਦਾ ਹੈ। ਪ੍ਰਸ਼ਨ ਨੰਬਰ ਅਠਾਰਾਂ, ਤੁਸੀਂ ਧਰਮ ਨਿਰਪੱਖ ਦੇਸ਼ ਦੇ ਵਾਸੀ ਹੋ ਤਾਂ ਤੁਸੀਂ ਰਾਜ ਦੀ ਇੱਛਾ ਅਨੁਸਾਰ ਧਰਮ ਦਾ ਪਾਲਣ ਕਰੋਗੇ, ਆਪਣੀ ਇੱਛਾ ਅਨੁਸਾਰ ਧਰਮ ਦਾ ਪਾਲਣ ਕਰੋਗੇ। ਬੀ ਆਪਸ਼ਨ ਜਾਂ ਐੜਾ ਆਪਸ਼ਨ ਬਿਲਕੁਲ ਠੀਕ ਹੈ ਜੀ, ਕਿਉਂਕਿ ਧਰਮ ਨਿਰਪੱਖ ਦੇਸ਼ ਜਿਸ ਦਾ ਆਪਣਾ ਕੋਈ ਵੀ ਰਾਜ ਧਰਮ ਨਹੀਂ ਹੁੰਦਾ, ਧਰਮ ਨੂੰ ਮੰਨਣਾ ਵਿਅਕਤੀ ਦੀ, ਨਾਗਰਿਕ ਦੀ ਆਪਣੀ ਇੱਛਾ ਤੇ ਨਿਰਭਰ ਕਰਦਾ ਹੈ, ਤਾਂ ਉੱਥੇ ਅਸੀਂ ਆਪਣੀ ਇੱਛਾ ਅਨੁਸਾਰ ਹੀ ਧਰਮ ਦਾ ਪਾਲਣ ਕਰਾਂਗੇ। ਉੱਨੀ ਨੰਬਰ ਕੁਐਸਚਨ ਆ ਗਿਆ, ਤੁਹਾਨੂੰ ਸਰਕਾਰੀ ਵਿੱਦਿਅਕ ਸੰਸਥਾ ਜਾਂ ਰਾਜ ਤੋਂ ਵਿੱਤੀ ਸਹਾਇਤਾ ਪ੍ਰਾਪਤ ਕਰਨ ਵਾਲੀ ਸੰਸਥਾ ਵਿੱਚ ਧਰਮ, ਨਸਲ, ਜਾਤੀ, ਭਾਸ਼ਾ ਆਦਿ ਦੇ ਆਧਾਰ ਤੇ ਦਾਖਲਾ ਦੇਣ ਤੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਤੁਸੀਂ ਕਿਸ ਅਧਿਕਾਰ ਦੀ ਵਰਤੋਂ ਕਰੋਗੇ?
ਆਰਥਿਕ ਅਧਿਕਾਰ ਦੀ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਦੀ, ਮੌਲਿਕ ਅਧਿਕਾਰ ਦੀ, ਮੌਲਿਕ ਕਰਤੱਵ ਦੀ। ਤਾਂ ਅਸੀਂ ਕਰਾਂਗੇ ਮੌਲਿਕ ਅਧਿਕਾਰਾਂ ਦੀ ਵਰਤੋਂ, ਕਿਉਂਕਿ ਮੌਲਿਕ ਅਧਿਕਾਰਾਂ ਦੇ ਵਿੱਚ ਸਾਡੇ ਵਿਵਸਥਾ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਸਰਕਾਰੀ ਵਿੱਦਿਅਕ ਸੰਸਥਾ ਜਾਂ ਰਾਜ ਤੋਂ ਵਿੱਤੀ ਸਹਾਇਤਾ ਪ੍ਰਾਪਤ ਕਰਨ ਸੰਸਥਾ 'ਚ ਕਿਸੇ ਵੀ ਆਧਾਰ, ਉਪਰੋਕਤ ਆਧਾਰ 'ਤੇ ਦਾਖਲਾ ਦੇਣ ਤੋਂ ਇਨਕਾਰ ਕੀਤਾ ਜਾਂਦਾ ਹੈ, ਤਾਂ ਉਹ ਸਿੱਧੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਚਾਰਜੋਈ ਕਰ ਸਕਦਾ ਹੈ। ਇਸ ਲਈ ਮੌਲਿਕ ਅਧਿਕਾਰਾਂ ਦੀ ਵਰਤੋਂ ਕਰਾਂਗੇ। ਅੱਗੇ ਆ ਗਿਆ ਪ੍ਰਸ਼ਨ ਨੰਬਰ ਵੀਹ। ਮੰਨ ਲਓ ਤੁਸੀਂ ਗਰੀਬਾਂ ਨੂੰ ਕੁਝ ਦਾਨ ਦੇਣਾ ਚਾਹੁੰਦੇ ਹੋ। ਤੁਸੀਂ ਅਜਿਹਾ ਕਰਦੇ ਸਮੇਂ ਲੋੜਵੰਦਾਂ ਦੀ ਜ਼ਰੂਰਤ ਨੂੰ ਧਿਆਨ ਵਿੱਚ ਰੱਖੋਗੇ, ਜਾਤ ਜਾਂ ਧਰਮ ਅਨੁਸਾਰ ਮਦਦ ਦੇਵੋਗੇ? ਤਾਂ ਸਹੀ ਆਪਸ਼ਨ ਹੈ ਜੀ ਲੋੜਵੰਦਾਂ ਦੀ ਜ਼ਰੂਰਤ ਨੂੰ ਧਿਆਨ ਵਿੱਚ ਰੱਖੋਗੇ, ਕਿਉਂਕਿ ਜਿਹੜੀ ਹੈ ਜਾਤ ਜਾਂ ਧਰਮ ਦੇ ਅਨੁਸਾਰ ਨਹੀਂ, ਬਲਕਿ ਜਿਸ ਵਿਅਕਤੀ ਨੂੰ ਜ਼ਰੂਰਤ ਹੈ ਉਹ ਜਾਤ ਜਾਂ ਧਰਮ ਤੋਂ ਉੱਪਰ ਉੱਠ ਕੇ ਉਹਦੀ ਮਦਦ ਜਿਹੜੀ ਹੈ ਕਰਨੀ ਬਣਦੀ ਹੈ। ਤਾਂ ਇਹ ਸੀ ਅੱਜ ਦੇ ਜਿਹੜਾ ਸਾਡਾ ਪੈਸ ਦਾ ਦੋ ਹਜ਼ਾਰ ਵੀਹ ਦਾ, ਨਵੰਬਰ ਦੋ ਹਜ਼ਾਰ ਵੀਹ ਦਾ ਫਾਈਨਲ ਟੈਸਟ ਹੈ, ਉਹਦੇ answer key. ਤੁਸੀਂ ਇਸ ਤੋਂ ਆਪਣੇ ਸਹੀ ਉੱਤਰਾਂ ਦਾ ਪਤਾ ਲਗਾ ਸਕਦੇ ਹੋ ਜਾਂ ਜਿਹੜੇ ਉੱਤਰਾਂ ਬਾਰੇ ਤੁਹਾਨੂੰ ਡਾਊਟ ਹੈ ਉਹਨਾਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਜਿਹੜੀ ਆ ਉਹ ਹਾਸਲ ਕਰ ਸਕਦੇ ਹੋ, ਕਿਉਂਕਿ ਅੱਗੇ ਪੇਪਰਾਂ ਦੇ ਵਿੱਚ ਵੀ ਇਹ ਸਵਾਲ ਜਿਹੜੇ ਆ ਉਹ ਪੁੱਛੇ ਜਾਣਗੇ ਔਰ ਜਦ ਤੱਕ ਟੈਸਟ ਦਾ ਜਿਹੜਾ ਐਨਾਲਿਸਿਸ ਤੁਹਾਡੇ ਟੀਚਰਾਂ ਰਾਹੀਂ, ਅਧਿਆਪਕਾਂ ਦੁਆਰਾ ਤੁਹਾਡੇ ਤੱਕ ਨਹੀਂ ਪਹੁੰਚਦਾ, ਤਦ ਤੱਕ ਤੁਹਾਨੂੰ ਸਹੀ ਉੱਤਰਾਂ ਦਾ ਅਤੇ ਤੁਹਾਡੇ ਆਪਣੇ ਨੰਬਰਾਂ ਦਾ ਵੀ ਅੰਦਾਜ਼ਾ ਲੱਗ ਜਾਵੇਗਾ। ਉਮੀਦ ਹੈ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਈ ਹੋਵੇਗੀ। ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਜਾਣਕਾਰੀ ਹੋਰ ਹੈ ਕਿ ਇੱਕ ਮੇਰਾ ਨਵਾਂ channel On the Go launch ਕੀਤਾ ਹੈ, ਜਿਹਦੇ ਵਿੱਚ ਮੈਂ ਆਪਣੀਆਂ ਟਰੈਕਿੰਗ, ਹਾਈਕਿੰਗ, ਟਰੈਵਲਿੰਗ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰਦਾ ਰਹਿੰਦਾ ਹਾਂ। ਤੁਸੀਂ ਇਸ ਚੈਨਲ ਦੇ ਕਮਿਊਨਿਟੀ ਬਾਕਸ ਦੇ ਵਿੱਚ ਜਾ ਕੇ ਉਸ ਚੈਨਲ ਦੇ ਲਿੰਕ ਨੂੰ ਕਲਿੱਕ ਕਰਕੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।